ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਨੂੰ ਚਾਰ ਗੱਬਣ ਵਹਿੜਾਂ ਦਿਖਾਵਾਂਗੇ, ਜਰਸੀ, ayershar, girlando ਤੇ ਆਦਿ। ਚਾਰ ਵਹਿੜਾਂ ਫੋਰ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਪਾਵਨਪ੍ਰੀਤ ਸਿੰਘ ਆ, ਪਿੰਡ ਹੜਿਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈਗਾ 9735550846।
ਅੱਜ ਆਪਾਂ ਚਾਰ ਵਹਿੜਾਂ ਗੱਭਣਾਂ ਦਿਖਾਵਾਂਗੇ ਨਾ?
ਚਾਰ ਵਹਿੜਾਂ ਵੀਰੇ ਗੱਭਣਾਂ ਵਾਲੀਆਂ, girlando ਹੈਗੀ, ayershar ਜਰਸੀ ਹੈ ਤੇ ਜਰਸੀ ਦਾ ਕ੍ਰਾਸ ਆ।
ਚਾਰੇ ਭੰਤਾ ਮੇਰਾ ਹਨਾ?
ਹਾਂ ਬਾਈ।
ਤੇ ਵੀਡੀਓ ਕਵਰ ਕਰਦੇ ਆਪਾਂ 17 ਤਰੀਕ ਨੂੰ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਨੇ, ਕਿਹੜਾ ਸੂਆ ਜੀ ਇਹ?
ਇਹ ਵੀਰੇ ਦੂਜਾ ਸੂਆ ਸੂੰਦੀ ਹੈਗੀ।
ਦੂਜਾ ਸੂਆ ਸੂੰਦੀ ਆ। ਕਿੰਨੇ ਕੁ ਦਿਨ ਲੈਂਦੀ ਆ ਸੂਣ ਚ?
ਹੈ ਵੀਰੇ, ਇੱਕ ਹਫ਼ਤਾ ਪੈਂਡਿੰਗ ਪਿਆ ਬੈਠ ਦਾ।
ਇੱਕ ਹਫ਼ਤਾ ਸੂਣ ਚ ਬਾਕੀ।
ਹੈ ਬੈਠਾ ਸਾਰੇ ਬਲ ਕੱਢਣੇ ਨੇ।
ਠੀਕ ਹੈ, ਦੂਜਾ ਸੂਆ ਸੂੰਦੀ ਆ, ਇੱਕ ਹਫ਼ਤਾ ਬਾਕੀ ਪਿਆ।
ਹਾਂ,
ਪਹਿਲੇ ਸੂਏ ਦਾ ਰਿਕਾਰਡ ਆਪਾਂ ਨੂੰ ਮਾਲਕਾਂ ਨੇ ਕਿੰਨਾ ਦੱਸਿਆ ਇਹਦਾ?
ਦੁੱਧ ਬਾਈ ਇਹਨੇ ਪਲੂਣ ਨੇ ਦਿੱਤਾ ਹੋਇਆ 25 ਕਿਲੋ ਖੁੱਲਾ।
25 ਕਿਲੋ ਪਲੂਣ ਦਾ ਦੁੱਧ ਪਾਇਆ ਵਾ ਤੇ ਹਫ਼ਤਾ ਸੂਣ ਚ ਬਾਕੀ ਹੈ ਹਨਾ?
ਖੁੱਲਾ ਦੁੱਧ ਦਿੱਤਾ ਹੋਇਆ ਇਹਦਾ। ਹਫ਼ਤਾ ਵੀਰੇ ਬਾਕੀ ਇਹਦਾ।
ਤੇ ਬਾਕੀ ਥਣ ਥੁਣ ਗੁੱਲੇ ਵਾਲਾ ਪੂਰਾ ਹਨਾ?
ਬਈ ਠੰਡੀ ਸੀਲ ਬਹੁਤ ਹੈਗੀ, ਆਸਲ ਆ ਗਈ। ਪਹਿਲਾਂ ਇਹਦੀ ਫੇਸ ਕੁਆਲਿਟੀ ਦਿਖਾ ਦਈਏ। ਐ ਕਹਿ ਦਿੰਦਾ girlando ਆਸਲ ਆ ਗਈ, ਰੀਜਨਲ ਪੀਸ ਆ।
ਤੇ ਜਮਾ ਕਿਆ ਬਾਤਾਂ, girlando ਹਨਾ?
girlando ਆ ਬਈ, ਜਿੰਨੀ ਬੰਨ ਚਾਹੀਦੀ ਇਹਨੂੰ, ਝਾਲਰ ਜਿੰਨੀ ਇਹਨੂੰ ਚਾਹੀਦੀ ਆ ਅਸਲ ਚੀਜ਼, ਠੀਕ ਹੈ ਨਾ ਗੱਲ?
ਠੀਕ ਹੈ,
ਕੰਬਲਾ ਚਾਹੀਦਾ ਜਿੰਨੀ ਕਿ ਇਹਨੂੰ ਧੁੰਨ ਚਾਹੀਦੀ ਹੈਗੀ, ਸਾਰੀ ਚੀਜ਼ਾਂ ਮੇਨਟੇਨ ਨਾਲ ਬਈ।
ਉਹ ਸਾਰਾ ਚੀਜ਼ਾਂ ਮੈਚ ਕਰਦੀਆਂ ਨੇ। ਠੀਕ ਹੈ,
ਅਸਲ ਓਰੀਜਨਲ ਪੀਸ ਆ, ਨਾਲੇ ਠੰਡੀ ਹੈਗੀ, ਜਿੱਧਰ ਹੀ ਮਰਜ਼ੀ ਬੈਠੀ ਜਾਵੇ, ਕੋਈ ਦਿੱਕਤ ਹੀ ਨਹੀਂ।
ਠੰਡੀ ਸੀਲ ਵਾਧੂ ਆ, ਚਾਹੇ ਬਾਂਟੇ ਖੇਡੀ ਜਾਵੇ ਹਨਾ।
ਮੈਂ ਕਹਣਾ ਬਾਈ ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਹੈ, ਸੋ ਆ ਤਾਂ
ਦੁੱਧ ਬਈ ਵਧੀਆ ਸੇਵਾ ਕੀਤੀ ਐ ਦੁੱਧ 30 ਕਿਲੋ ਖਰਾ ਦੁੱਧ ਦੇਣਾ ਉਹਨੇ।
ਤੇ ਪਾਊ 6 ਫੈਟ ਵਾਲਾ ਪਾਊ ਹਨਾ?
ਪਾਊ ਵੀਰੇ, ਫੈਟ ਵਾਲਾ ਦੁੱਧ ਪਾਊ।
ਸੋ ਵੀਰੋ ਆ ਇਦਾਂ ਦਾ
ਬਾਹਲੇ ਰੱਖਣ ਦੀ ਜ਼ਰੂਰਤ ਨਹੀਂ, ਜਿਹਨੇ ਰੱਖਣੀ ਹੈ ਨਾ ਸ਼ੌਂਕ ਦੇ ਤੌਰ ਤੇ, ਜਿਵੇਂ ਕਹਿੰਦੇ ਆਪਾਂ ਸਾਹੀਵਾਲ ਰੱਖਣੀ ਹੈ ਨਾ, ਸਾਹੀਵਾਲ ਨਾਲ ਹੀ ਵੀ ਕੋਈ ਮੇਲ ਹੈਗਾ, ਪਰ ਸਾਹੀਵਾਲ ਕੁਝ ਹੋਰ ਚੀਜ਼ ਹੁੰਦੀ ਹੈ।
ਇੱਕ ਹੀ ਵਾਧੂ ਆ ਹਨਾ। ਸੋ ਵੀਰੋ
girlando ਅਸਲ ਜਾਨਵਰ ਆ ਬਾਈ,
ਸੋ ਦੇਖੋ ਜਮਾ ਕਿਆ ਬਾਤ ਆ, ਫੇਸ ਬਿਊਟੀ ਬੈਡੀ ਦੇਖੋ ਜਮਾ ਕਿਆ ਬਾਤ ਹੈ, ਚਿੱਬ ਕੱਢ ਵੈੜ ਆ ਜਮਾ, ਸੂਆ ਦੂਜਾ ਸੂੰਦੀ ਆ।
ਫੁੱਲ ਵੱਡੀ ਹੈਗੀ, ਕੋਈ ਐ ਨਹੀਂ ਵੀ ਛੋਟੀ ਹੈਗੀ ਵੀ, ਫੁੱਲ ਸਾਈਜ਼ ਹੀ ਆ।
ਜਿਵੇਂ ਹੁਣ ਗਰਮੀ ਦੇ ਵਿੱਚ ਚੱਲਣ ਵਾਲੀ ਚੀਜ਼ ਇਹ ਆ ਹਨਾ।
ਮੈਂ ਕਹਿੰਦਾ ਵੀਰੇ ਅਸਲ ਆ ਗਈ ਜਮਾ,
ਸੋ ਜਿਵੇਂ ਹੁਣ ਟਾਈਮ ਫਰਿੱਜ ਦਾ ਆ ਗਿਆ, ਗੀਜ਼ਰ ਬੰਦ ਹੋ ਗਏ ਤੇ ਫਰਿੱਜ ਹੀ ਆ ਜਮਾ ਇਹ। ਤੇ ਦੁੱਧ 30 ਕਿਲੋ ਦਊ ਤੇ ਦਊ ਫੈਟ ਵਾਲਾ, ਤੇ ਖੜ ਕੇ ਦਊ ਮੱਝਾਂ ਵਾਂਗੂ ਜਮਾ।
ਫੈਟ ਵਾਲਾ ਦੁੱਧ ਪਾਉਣਾ ਬੈਠ ਨੇ ਖੜ ਕੇ ਤੂੰ ਬਾਈ, ਕੋਈ ਦਿੱਕਤ ਹੀ ਨਹੀਂ ਵੀ ਐ ਬੈਠ ਜਮਾ ਹਨਾ।
ਠੀਕ ਹੈ,
ਅਰੇ ਆਪਾਂ ਰੱਸਾ ਵੀ ਛੱਡਤਾ ਬੈਠ ਦੇ,
ਸਵਾਹ ਦੇਖੋ ਜਮਾ, ਕੋਈ ਇਹ ਨਹੀਂ ਗੱਲ ਕਿ ਮੂਹਰੇ ਖੜਾ,
ਜਿੱਧਰ ਹੀ ਮਰਜੀ ਬੈਠੀ ਚੱਲ, ਬਹੁਤ ਠੰਡੀ ਬੈਠ ਗਈ, ਰਾਣੀ ਬੈਠ ਆਈ ਕਰ ਮੈਂ ਕੱਢਣ ਵਾਲੀ ਨਹੀਂ ਜੀ। 5-7 ਸੌ
ਸੋ ਜਮਾ ਜਾਇਜ਼ ਗੱਲ ਆ। ਤੇ ਭਾਵ ਯਾਰ ਫਿਰ ਇਹਦਾ ਕੀ ਹੋਊਗਾ?
ਭਾ ਬਾਈ ਫੋਨ ਤੇ ਕਰਾਂਗੇ।
ਠੀਕ ਹੈ, ਹੋ ਜਾਇਜ਼ ਚੀਜ਼ ਦੇ ਹਿਸਾਬ ਨਾਲ
ਬਾਈ ਚੀਜ਼ ਦੇ ਹਿਸਾਬ ਨਾਲ ਪ੍ਰਾਈਜ਼ ਐ ਮੰਨ ਕੇ ਚੱਲ ਆਪਾਂ 50 ਪਿੰਡ ਘੁੰਮਣ ਬਾਈ ਸਿੱਧੀ ਮਿਲਦੀ ਨਹੀਂ ਆ, ਇੰਨਾ ਠੰਡਾ ਪੀਸ ਨਹੀਂ ਮਿਲਦਾ ਜਾਨਵਰ।
ਨਹੀਂ ਮਿਲਦੀ, ਇੰਨੀ ਠੰਡੀ ਨਹੀਂ ਮਿਲਦੀ। ਸਵਾਦ ਆ ਜਮਾ ਨਗੀਨਾ।
ਅਸਲ ਲੇਵਾ, ਠੀਕ ਹੈ ਨਾ ਗੱਲ, ਅਸਲ ਅਸਲ ਚੀਜ਼ ਹੈ ਜਿਹਨੂੰ ਕਹਿੰਦੇ ਨੇ।
ਸੋ ਵੀਰੋ ਮਿਲਕ ਵੇਨ ਦੇਖੋ, ਥੱਲੇ ਰੱਸਾ ਪਿਆ ਪਾ ਜਮਾ, ਭਾਵੇਂ ਰੱਸਾ ਪਿਆ ਪਾ ਵੱਢ ਕੇ ਟੋਟਾ ਨਾਲ ਕੰਪੇਅਰ ਕਰ ਲਿਓ, ਮਿਲਕ ਵੇਨ ਦੇ ਨਾਲ ਮੈਚ ਕਰਦਾ। ਤੇ ਹਫਤਾ ਲੈਂਦੀ ਆ ਸੂਣ ਚ ਹਨਾ, ਤੋਰ ਦੀ ਮਾੜੀ ਜਿਹੀ ਹੋਰ।
ਇੱਕ ਹਫ਼ਤਾ ਪੈਂਡਿੰਗ ਬਾਕੀ ਪਿਆ।
ਸੋ ਬੂਥੀ ਬਾਥੀ ਦੇਖੋ ਬੈਠਦੀ ਜਮਾ ਕਿਆ ਬਾਤਾਂ। ਤੇ ਝੱਲ ਝੂਲਰ ਦੇਖੋ, ਜਿਵੇਂ ਆਪਾਂ ਪਾਕਿਸਤਾਨੀ ਵਹਿੜਾਂ ਦੇਣੇ ਹੁੰਦੇ ਆ, ਉਹ ਚੀਜ਼ ਆ ਜਮਾ ਦੇਖੋ।
ਲੇਵਾ ਲੂਵਾ ਬਹੁਤ ਤਕੜਾ। ਸੋ ਜਮਾ ਚਿੱਬ ਕੱਢ ਵੈੜ ਆ ਜਮਾ, ਸੂਆ ਦੂਜਾ ਸੂੰਦੀ ਆ।
ਅੱਗੇ ਵੀ ਬੱਚੇ ਬਾਈ girlando ਟੌਪ ਦੇ ਬੱਚੇ ਦੂਗੀ।
ਜਾਇਜ਼ ਗੱਲ ਆ, ਬੱਚੀ ਬੁੱਚੀ ਦੇ ਦੇ ਨਜ਼ਾਰੇ ਲਿਆ ਦੂ ਇਹਦਾ ਦੀ ਗਾਂ ਹਨਾ।
ਮੈਂ ਕਹਿੰਦਾ ਬਾਈ ਨਜ਼ਾਰੇ ਲਿਆ ਦੂਗੀ।
ਸੋ ਵੀਰੋ ਜਮਾ ਰਾਣੀ ਗਾਂ ਜਮਾ, ਜਿਹਦੇ ਘਰੇ ਜਾ ਵੜੀ ਉਹਨੇ ਵੇਚਣੀ ਨਹੀਂ। ਇਹਦੇ ਪਿਛਲੇ
ਜੇ ਆਪਾਂ ਇੱਥੇ ਮੱਝ ਲੈਣ ਬਾਈਏ, ਘੱਟ ਤੋਂ ਘੱਟ ਇਹਦੇ ਨਾਲ ਦੀ ਮੱਝ ਆਪਾਂ ਨੂੰ 5 ਲੱਖ ਤੋਂ ਮੈਂ ਘੱਟ ਨਹੀਂ ਮਿਲਣੀ ਜੀ।
30 ਕਿਲੋ ਦੁੱਧ ਲਈ 5 ਲੱਖ ਦੀ ਮਿਲੂ,
ਮਿਲਦੀ ਨਹੀਂ। ਪਹਿਲੀ ਗੱਲ ਕਿਹੜਾ ਦਊ ਬਈ 5 ਲੱਖ ਦੀ 30 ਕਿਲੋ ਵਾਲੀ?
ਨਹੀਂ ਵੇਚਦਾ ਹਨਾ।
20 ਕਿਲੋ ਵਾਲੀ ਵੀ ਨਹੀਂ ਮਿਲਦਾ ਵਾਲਾ ਐਡਾ ਪੀਸ।
ਉਹ ਵੀ 2.5-3 ਲੱਖ ਦੇ ਕੇ ਜਾਂਦੀ ਆ ਜਮਾ।
ਉਹ ਵੀ ਬਈ 4-5 ਲੱਖ ਦੀ ਮੈਂ ਤਾਂ ਆਮ ਹੀ ਮਿਲੂਗੀ 20 ਕਿਲੋ ਵਾਲੀ ਤਾਂ।
ਠੀਕ ਹੈ। ਸੋ ਦੇਖੋ ਲੇਵਾ ਲੂਵਾ ਨਾੜਾ ਨੂੜਾ ਚੰਗੀ ਆ ਹਨਾ।
2 ਲੱਖ ਦਾ ਮੈਂ ਬਾਈ ਆਮ ਹੀ ਹੋ ਗਿਆ ਹੁਣ ਤਾਂ।
ਤੇ ਇਹਦੇ ਫਿਰ ਵਾਜਬ ਭਾਅ ਹੋਊ।
ਬਾਜ ਪਊ ਬਾਈ।
ਠੀਕ ਹੈ, ਲੱਖ ਤੋਂ ਬਾਹਰ ਹੋਊ।
ਕੋਈ ਨਹੀਂ ਬਾਈ, ਫੋਨ ਤੇ ਹੀ ਕਰ ਲਾਂਗੇ, ਹੋਊਗਾ ਜਾਇਜ਼।
ਠੀਕ ਹੈ। ਅੱਗੇ ਆਪਾਂ ਦੂਜੇ ਨੰਬਰ ਤੇ ਦੇਖੀ ਜਾਂਦੇ ਹਾਂ ayershar। ਇਹ ਬਹੁਤ ਦਿਨਾਂ ਬਾਅਦ ਲਿਆਂਦਾ ਨਗੀਨਾ ayershar ਦਾ।
ਇਹ ਬਾਈ ਮੈਂ ਕਹਣਾ ਆਪਾਂ ਨੂੰ ਘੱਟ ਤੋਂ ਘੱਟ ਨਾਮ ਵਾਲੀ 6-7 ਮਹੀਨੇ ਬਾਅਦ ਮਿਲੀ ਹੋਊਗੀ।
ਠੀਕ ਹੈ, ਪਰ ਚਾਹੇ ਮਿਲ ਜੇ ਮਿਲੇ, ਨਹੀਂ ਮਿਲਦੀ ਨਾ ਮਿਲੇ,
ਨਾ ਵੀ ਮਿਲੇ ਬਾਈ, ਕਹਿ ਕੇ ਨਹੀਂ ਵੇਚਣੀ ਵੀ ਯਾਰ ਸਾਰ ਹੈਗੀ। ਜਿਹੜੀ ਯਾਰ ਸਾਰ ਹੋਊਗੀ ਉਹੀ ਕਹਿ ਕੇ ਵੇਚਾਂਗੇ, ਯਾਰ ਸਾਰ ਹੈਗੀ।
ਜਾਇਜ਼ ਗੱਲ ਆ। ਠੀਕ ਹੈ।
ਇਹ ਆਪਾਂ ਆਮ ਕਹਿ ਕੇ ਨਹੀਂ ਵੇਚਦੇ, ਹਰੇਕ ਨੂੰ ਵੀ ਨਹੀਂ ਕਿਹਾ ਜਾਂਦਾਗਾ।
ਸੋ ਮੂੰਹ ਮੱਥਾ ਦੇਖੋ ayershar ਦਾ ਤੇ ਲੇਵਾ ਫਿੱਟ ਫਾਟਾ ਜਮਾ ਹਨਾ। ਸੋ ਲੇਵਾ
ਲੈ ਵੀਰੇ, ਹਜੇ ਇੱਕ 10 ਦਿਨ ਬਾਕੀ ਪੈਣੇ।
ਠੀਕ ਹੈ। ਸੋ 10 ਦਿਨ ਸੂਣ ਚ ਬਾਕੀ ਤੇ ਅਸਲ ਆ ਜਮਾ, ਜਿਹਨੂੰ ਬੈੜ ਕਹਿੰਦੇ ਹਨਾ।
ਆਸਲ ਬਾਈ ਫੇਸ ਕੁਆਲਿਟੀ ਹੈ ਦੇਖ, ਜਮਾ ਰੀਜਨਲ ਪੀਸ ਆ।
ਤੇ ਦੰਦਾ ਜੀ ਹੋਣੀ ਆ ਹਲੇ 6 ਦੰਦ ਜੈਨੂਅਨ, ਦੂਜਾ ਸੂਆ।
ਦੰਦਾਂ ਜਿਹੜੇ ਛੇ ਦੰਦ ਹੈਗੀ ਆ, ਦੂਜਾ ਸੂਆ।
ਕੀ ਰਿਕਾਰਡ ਇਹਦਾ ਪਲੂਣ ਦਾ?
ਪਲੂਨ ਨੇ ਵੀਰੇ 28 ਕਿਲੋ ਦੁੱਧ ਪਾਇਆ ਹੋਇਆ ਹੈਗਾ।
ਪਲੂਣ ਦਾ 28 ਕਿਲੋ ਮੰਨ ਕੇ ਚੱਲੀਏ 30 ਤੋਂ ਪਾਰ ਹੈਗਾ ਇਸ ਵਾਰ।
ਹਾਂ, 30 ਪਲੱਸ ਦੁੱਧ ਦੇਣਾ ਬੱਚੀ ਨੇ
ਸੋ 30 ਤੋਂ ਪਾਰ ਦੁੱਧ ਦਊਗੀ, ਫਿੱਟ ਫਾਟ ਲੇਵਾ, ਸੂਆ ਦੂਜਾ ਸੂੰਦੀ ਪਈ ਆ। ਕੱਦ ਕਾਠ ਦੇਖੋ, ਪੂਰਾ ਵੱਡਾ ਸਾਈਜ਼ ਆ ਜਮਾ, ਤਖਤਾਂ ਜਿੱਡੀ ਹੈ, ਬਾਹਰ ਵਾਲਿਆਂ ਜਿੱਡੀ। ਦੇਖੋ ਪੂਰਾ ਵੱਡਾ ਸਾਈਜ਼, ਫੁੱਲ ਸਾਈਜ਼ ਦੇ ਵਿੱਚ ਦੂਜਾ ਸੂਆ ਸੂਣ ਨੂੰ ਇੱਕ ਹਫ਼ਤਾ ਪਿਆ ਜੇ ਹਨਾ।
ਵੀਰੇ, 10 ਦਿਨ ਦਾ ਆਰਾਮ ਨਾਲ ਲਈ ਜੀ।
10 ਦਿਨ ਲੈ ਜਾਓ, ਇਹ 10 ਦਿਨਾਂ ਨੂੰ ਸਿੱਬਿਓ ਸੱਪ ਬਣ ਜੂ ਜਮਾ, ਖਾ ਕੇ ਮਾਲ ਪਰਾਇਆ ਉਹ ਗੱਲ ਬਣਨਾ। ਤੇ ਲੇਵਾ ਨਹੀਂ ਤੋੜਦੀ, ਫਿੱਟ ਫਾਟ ਲੇਵਾ ਜਮਾ ਹਨਾ।
ਹਾਂ ਵੀਰੇ, ਲੇਵੇ ਦੇ ਜਿਹੜੇ ਅਸਲ ਪੀਸ ਹੁੰਦੇ ਨਾ, ਜਿਹੜੇ ਹੁਣ ਬੱਚੇ ਆਉਂਦੇ ਨੇਗੇ, ਉਹ ਲੇਵੇ ਫੈਂਟੀ ਰੱਖਦੇ ਨੇਗੇ।
ਸੋ ਪਿੱਠ ਪੁੜੇ ਠੀਕ ਹੈ। ਸੋ ਫਿੱਟ ਫਾਟ ਲੇਵਾ ਤੇ ਦੂਜਾ ਸੂਆ ਸੂੰਦੀ ਆ ਜਵਾਨ।
ਰੀਜਨਲ ਪੀਸ ਵਾਲਾ ਐ ਹਰੇਕ ਕਲਰ ਲਾਲ ਡੱਬੇ ਕਲਰ ਨੂੰ ਵੀ ਐਰ ਫੇਰ ਕੇ ਆ ਜਾਂਦਾਗਾ।
ਨਹੀਂ ਇਹਨੂੰ
ਠੀਕ ਹੈ ਨਾ, ਰੀਜਨਲ ਪੀਸ ਹੈਗਾ।
ਠੰਡੀ ਸੀਲ ਆ ਜਮਾ ਹਨਾ,
ਪੂਰੀ ਠੰਡੀ ਆ ਬਾਈ, ਮੈਂ ਕਹਿੰਦਾ ਮਸਲਾ ਹੀ ਨਹੀਂ, ਆਪਾਂ ਫੇਰ ਕੇ ਦਿਖਾ ਦਿੰਦੇ ਹੈਗੇ।
ਤੇ ਪਤਲੀ ਆ ਜਮਾ ਹਨਾ।
ਮੈਂ ਕਹਿੰਦਾ ਬਰੀਕ ਆ ਬਾਈ ਜਿੰਨੀ ਹੈਗੀ ਹੈਗੀ।
ਸੋ ਕਿਆ ਬਾਤ ਆ, ਸਫਾਈਆਂ ਸਫੂਈਆਂ
ਅੱਗੇ ਵੀ ਜਿੰਨੇ ਬੱਚੇ ਲੈਣੇ ਨੇ ਤੋਂ ਟੌਪ ਦੇ ਬੱਚੇ ਦੂਗੀ।
ਠੀਕ ਹੈ। ਸੋ ਬਹੁਤ ਤਗੜੀ ਐ ਸਰ, ਦੂਜਾ ਸੂਆ ਸੂੰਦੀ ਆ, ਇਹ ਫੋਰ ਸੇਲ ਆ ਵੀਰ ਕੋਲੇ। ਸੋ ਦੇਖੋ ਠੰਡੀ ਸੀਲ ਦਾ ਕੋਈ ਅੰਤ ਨਹੀਂ।
ਨਾਲੇ ਫਾੜੀਆਂ ਵਾਲਾ ਲੇਵਾ ਹੈਗਾ, ਦੂਜਾ ਲੇਵਾ ਨਹੀਂ ਹੈਗਾ ਬਾਈ ਇਹਨੂੰ। ਇਹ ਬੈਠਦੇ ਬਣਨਾ ਬਹੁਤਾ ਏ, ਢਿੱਲਾ ਢੋਲਾ ਬਹੁਤ ਪਈਆਂ ਨੇ, ਜਿਵੇਂ ਮਰਜ਼ੀ ਬੈਠੀ ਚੱਲ, ਕੋਈ ਐ ਦਿੱਕਤ ਨਹੀਂ ਵੀ ਕੋਈ ਉਹ ਹੈਗੀ।
ਠੀਕ ਹੈ, ਠੀਕ ਹੈ। ਸੀਲ ਠੰਡੀ ਵਾਧੂ ਆ ਜਮਾ।
ਵਾਧੂ ਹੈਗੀ ਬੱਸੀ, ਦੁੱਧ 30 ਤੋਂ ਪਲੱਸ ਖਰਾ ਦੁੱਧ ਦੂਗੀ।
ਅੱਗੇ ਤੀਜੇ ਨੰਬਰ ਤੇ ਆ ਗਈ ਜਰਸੀ।
ਇਹ ਜਰਸੀ ਆ ਬਾਈ,
ਅੱਜ ਤਾਂ ਉਹ ਕੰਮ ਹੋਇਆ ਵਾ ਵੀ ਲੇਸ ਦੇ ਬੈਠ ਕੇ ਲੈ ਲਓ, ਚਾਹੇ ਕੁਰਕੁਰੇ ਲੈ ਲਓ ਤੇ ਚਾਹੇ ਫੁੱਲੇ ਲੈ ਲਓ ਹਨਾ, ਵੀ ਸਾਰਾ ਕੁਛ ਹੀ ਆ ਹਨਾ।
ਸਾਰਾ ਕੁਝ ਹੀ ਆ ਬਾਈ। HF ਵੀ ਹੈਗੀ ਨਹੀਂ, HF ਵੇਚਤੀਆਂ, ਸਾਰਾ ਕੁਝ ਹੀ ਆ।
ਠੀਕ ਹੈ, ਸਾਰਾ ਕੁਛ ਆ ਜਮਾ ਅੱਜ। ਠੀਕ ਹੈ। ਸੋ ਦੁਕਾਨ ਤੇ ਸਵਾਦ ਫੇਰ ਆਇਆ, ਸੌਦਾ ਸਾਰੇ ਭੰਤਾ ਹੋਵੇ, ਗਾਹਕ ਕੀ ਪਤਾ ਕੀ ਮੰਗ ਲਿਆ ਹਨਾ।
ਤੇ ਆਪਾਂ ਨੂੰ 100% ਜਰਸੀ ਦਾ ਨਹੀਂ ਕਹਿ ਸਕਦੇ ਇਹਨੂੰ, ਇਹ 75% ਹੈਗੀ ਆ ਬਾਈ ਇਹ।
ਠੀਕ ਹੈ, ਜਾਇਜ਼ ਗੱਲ ਆ, 25% ਮੰਨ ਕੇ ਚੱਲ ਹੈਗਾ ਦੂਜਾ ਫੋਨ।
ਠੀਕ ਹੈ ਨਾ ਗੱਲ ਵੀ HF ਦੇ ਪੇਟੋਂ ਹੋਈ ਵੀ ਆ ਇਹ।
ਜਰਸੀ HF ਦੇ ਪੇਟੋਂ ਹੋਈ ਹੈ ਤਾਂ ਦੁੱਧ ਵੱਧ ਪਾਊ ਤੇ ਜਰਸੀ ਵਾਲੇ ਗੁਣ ਅੱਗੇ ਤਾਂ ਫੈਟ ਪਾਊ ਹਨਾ।
ਹਾਂ, ਫੈਂਟ ਪਾਊਗੀ ਬਾਈ, ਦੋਨੇ ਚੀਜ਼ਾਂ ਨੇਗੀਆਂ।
ਦੋਨੇ ਚੀਜ਼ਾਂ ਆ ਗਈਆਂ ਮੇਲੇ 'ਚ ਹਨਾ।
ਕੱਦ ਘੱਟ ਬਹੁਤ, ਪਰ ਬੱਚੇ ਜਰਸੀ ਦੇ ਪਾ ਦੂ ਅੱਗੇ।
ਜਰਸੀ ਬੱਚੇ ਬਈ ਟੌਪ ਦੀ ਦੂਗੀ।
ਸੋ ਦੇਖੋ ਜਿਵੇਂ ਕਿਆ ਬਾਤਾਂ, ਮੂੰਹ ਮੱਥਾ ਸਾਫ ਸੁਥਰਾ ਤੇ ਲੇਵਾ ਲੂਵਾ ਦੇਖੋ, ਕੱਚੀ ਲੱਗਦੀ ਆ ਹਜੇ ਨਾ।
ਕੱਚੀ ਆ ਬਈ ਇਹ।
ਲੈ ਜਾਓ 8-9 ਦਿਨ।
ਮੈਂ ਕਹਿੰਦਾ ਬਈ ਆਰਾਮ ਨਹੀਂ ਲਈ, ਠੰਡੀ ਠੁੰਡੀ ਬਹੁਤ ਹੈ ਵੀ ਇਹ ਆ ਬੈਠ ਦੇ ਭਰਨਾ ਬਹੁਤ ਹੈ ਇਹ।
ਠੀਕ ਹੈ।
ਆਹ ਲੇਵਾ ਸਾਰਾ ਐ ਬਲ ਕੱਢ ਜੂਗੀ ਸਾਰੇ ਵਾਲਾ।
ਬਾਕੀ ਠੰਡੀ ਦਾ ਸੀ ਇਹਦਾ ਵੀ ਕੋਈ ਅੰਤ ਨਹੀਂ ਹਨਾ।
ਲੇਵਾ ਲੂਵਾ ਬਹੁਤ ਬਣਾਊਗੀ ਜੀ।
ਸੋ ਆਹ ਦੇਖੋ ਜਮਾ ਰੱਸਾ ਛੱਡ ਕੇ ਉੱਥੇ ਬਹਿ ਜਾਓ ਜਮਾ।
ਮੈਂ ਕਹਿੰਦਾ ਬਹੁਤ ਠੰਡੀ ਬੈਠ ਆਈ ਲੈ, ਜਿੱਥੇ ਮਰਜ਼ੀ ਬਹਿ ਜਾਓ ਬਈ। ਦੁੱਧ 20-22 ਕਿਲੋ ਖਰਾ ਦੁੱਧ ਦਊਗੀ।
ਠੀਕ ਹੈ। ਸੋ 20-22 ਕਿਲੋ ਦੁੱਧ ਦੇ ਦੂਗੀ।
ਹਾਂ,
ਤੇ ਕੱਦ ਕਾਠ ਜਿੰਦ ਜਾਨ ਬਿਊਟੀ ਦੇਖੋ, ਮੱਥੇ ਤੇ ਟੋਆ ਟਾ, ਕੰਨ ਨਿੱਕਾ ਨਿੱਕਾ।
ਰੇਟ ਵੀ ਜਾਇਜ਼ ਹੀ ਹੋਊਗਾ।
ਠੀਕ ਹੈ।
ਹਾਂ,
ਤੇ ਸਾਫ ਸੁਥਰੀ, ਰੇਟ ਵੀਰ ਕਹਿੰਦਾ ਬਿਲਕੁਲ ਜਾਇਜ਼ ਹੋ ਜਮਾ। ਤੇ ਜਿੰਦ ਜਾਨ ਬਹੁਤ ਆ, ਦੂਜਾ ਸੂਆ ਸੂੰਦੀ ਆ। ਤੇ ਬਾਲ ਢਿੱਲਾ ਦੇਖੋ ਲੇਵੇ ਦੇ ਵਿੱਚ, ਲੇਵਾ ਚੰਗਾ, ਚਾਰੇ ਥਾਂ ਨਿਕਲਵੇਂ ਵਿੱਚੀ ਤੇ ਸਾਫ।
ਆ ਲੇਵਾ ਮੜਾ ਦੁਬਾਰਾ ਦਿਖਾ ਦੇ, ਬਣੂ ਬਹੁਤ ਬਾਈ ਇਹ ਬੈੜਾ ਹੈ।
ਕੱਚੀ ਆ ਹਜੇ।
ਹਾਂ, 10 ਨਹੀਂ ਕੱਚੀ ਆਈ, ਚੱਲ ਇਹ ਵੀਡੀਓ ਪਾਉਣੀ ਨਹੀਂ, ਮੈਂ ਤਾਂ ਪਾ ਦੇ ਵਿੱਚ ਇਹਦੀ ਜੀ।
ਠੀਕ ਹੈ। ਠੀਕ ਹੈ। ਅੱਗੇ ਚੌਥੇ ਨੰਬਰ ਤੇ ਆ ਗਈ ਕ੍ਰਾਸ ਹਨਾ।
ਇਹ ਕਰਾਉਂਦਾ ਬਈ ਬੈੜਾ।
ਤੇ ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਹੈਗੀ, 18-19 ਕਿਲੋ ਦੁੱਧ ਪੂਣੇ ਦੁੱਧ ਦਿੱਤਾ ਸੀ, ਮੰਨ ਕੇ 20-22 ਕਿਲੋ ਇਹ ਵੀ ਖਰਾ ਦੁੱਧ ਪਾ ਦੂਗੀ।
20 ਕਿਲੋ ਦੁੱਧ ਇਸ ਵਾਰ ਪਾ ਦੂ ਰਾਵਣਾ।
20-20 ਕਿਲੋ ਪਲੱਸ ਹੀ ਦੁੱਧ ਦੇਣਗੇ, ਦੁੱਧ 40 ਤੋਂ ਉੱਤੇ ਦੁੱਧ ਦੇਣਗੇ ਦੋਨੇ ਬੈੜਾ।
ਤੇ ਦਿਨ ਕਿਆ ਲੈਂਦੀ ਹੈ ਇਹ?
ਦਿਨੇ ਦੇ ਵੀ ਇੱਕ ਹਫ਼ਤਾ ਪੈਂਡਿੰਗ ਪਿਆ ਬਈ ਇਹ।
ਇੱਕ ਹਫਤਾ ਬਾਕੀ। ਤੇ ਥਣ ਇਹਦੇ ਮੱਝਾਂ ਵਾਲਾ ਲੱਗਿਆ ਵਾ ਜਮਾ ਹਨਾ।
ਮੱਝਾਂ ਵਾਲਾ ਥਾਣੀ ਲੱਗਿਆ ਹੋਇਆ ਬਈ,
ਤੇ ਸਾਰੇ ਗਰਮੀ ਦੇ ਹਿਸਾਬ ਦੀਆਂ ਲਿਆਂਦੀਆਂ ਫਿਰ ਬਹਿੜਾ।
ਗਰਮੀ ਦੇ ਹਿਸਾਬ ਨਾਲ ਹੀ ਬਈ।
ਸੋ ਜਿਵੇਂ ਹੁਣ ਆਪਾਂ ਕੋਟੀਆਂ ਸਾਂਭਦੀਆਂ ਤੇ ਟੀ-ਸ਼ਰਟਾਂ ਕੱਢ ਲਈਆਂ, ਉਹ ਸਿਸਟਮ ਹੀ ਹੁਣ ਬਹਿੜਾਂ ਦਾ ਵੀ ਜਮਾ।
ਨਹੀਂ, ਇਹ ਮਸਲਾ ਨਹੀਂ ਹੈਗਾ, ਆਪਣੇ ਕੋਲ ਐਚਐਫ ਬੈੜਾ ਵੀ ਆਉਂਦੀਆਂ ਰਹਿਣੀ ਆ।
ਠੀਕ ਹੈ।
ਇਹ ਨਹੀਂ ਇਹ ਵੀ ਐਚਐਫ ਦਾ ਬੈੜਾ ਹੋਣੀ ਆ, ਐਚਐਫ ਦਾ ਬੈੜਾ ਵੀ ਆਮ ਹੀ ਮਿਲੂ।
ਠੀਕ ਹੈ। ਪਰ ਜਿਵੇਂ ਪੰਜਾਬ ਦੇ ਵੀਰ ਸੂਟ ਕਰਦੇ ਆ, ਉਹ ਚੀਜ਼ ਦੀ ਅਕੋਰਡਿੰਗ ਆਪਾਂ ਲਿਆਉਂਦੇ ਆ।
ਹਾਂ, ਉਹ ਚੀਜ਼ ਲਿਆਉਣੀ।
ਠੀਕ ਹੈ। ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਜਮਾ ਤੇ ਜਿੰਦ ਯਾਰ ਝੋਲੀ ਵਾਲੀ ਬਹਿੜ ਆ।
ਜੇ ਕਈ ਵਾਰ ਵੀਰ ਦੋਨੇ ਲੈਣਾ ਚਾਹੁੰਦਾ, ਆਪਾਂ ਦੋਨੇ ਵੀ ਪਾਪਾ ਮੰਨ ਕੇ ਜਾਏ ਭਾਣਾ ਦੇ ਦਾਂਗੇ।
ਤੇ ਜੋੜਾ ਮੰਗੂ ਇਕੱਠਾ।
ਜਿਵੇਂ ਕੱਚੀਆਂ ਨੇ 10-10 ਦਿਨਾਂ ਦੀ ਆ, ਉਸ ਹਿਸਾਬ ਨਾਲ ਆਪਾਂ ਜਾਇਜ਼ ਰੇਟ ਦੀਆਂ ਦੇ ਦਾਂਗੇ।
ਠੀਕ ਹੈ। ਠੀਕ ਹੈ। ਸੋ ਚਾਰ ਨਗ ਆਪਾਂ ਤੁਹਾਨੂੰ ਦਿਖਾਤੇ, ਚਾਰੇ ਗੱਬਣ, ਕ੍ਰਾਸ, ਜਰਸੀ, ayershar ਤੇ girlando। ਜਮਾ ਪਹਿਲੇ ਨੰਬਰ ਤੇ ਤਾਂ ਜਿੰਦ ਘਾਟੇ ਜਿਵੇਂ ਕਹਿੰਦੇ ਆ।
ਆਪਣੇ ਆਖਰ ਨਹੀਂ ਮਰਵਾ ਦੇ ਵੀ ਉਹੀ ਵੀਰ ਆਪਾਂ ਨੂੰ ਫੋਨ ਲਾਵੇ, ਵੀ ਵਾਧੂ ਘਾਟੂ ਫੋਨ ਨਾ ਲਾਵੇ, ਠੀਕ ਹੈ ਨਾ ਗੱਲ? ਆਪਾਂ ਨੂੰ ਲੱਖ ਦੇ ਥੱਲੇ ਵਾਲਾ ਗੱਲ ਨਾ ਕਰੀ ਆਇਰ ਸ਼ਹਿਰ ਨਾਲ ਤਾਂ।
ਠੀਕ ਹੈ, ਭਾ ਆਪਾਂ ਨੂੰ ਵੀ ਲਾ ਕੇ ਲਿਆਉਣਾ ਪੈਂਦਾ ਵਾ।
ਆਪਾਂ ਵੀ ਲਾ ਕੇ ਲਿਆਂਦਾ ਬਈ, ਪਹਿਲੀ ਗੱਲ ਤਾਂ ਮਿਲਦੀ ਨਹੀਂ, ਠੀਕ ਹੈ ਨਾ ਗੱਲ?
ਠੀਕ ਹੈ।
ਜੇ ਆਪਾਂ ਲੈਣ ਵੀ ਜਾਵਾਂਗੇ ਛੇਤੀ ਇਹ ਮਿਲਦੀ ਨਹੀਂ, ਪਹਿਲੀ ਗੱਲ ਤਾਂ 15-20 ਦਿਨ ਤਾਂ।
ਨੰਬਰ ਬੋਲ ਜੀ ਆਪਣਾ। ਤੇ ਨੰਬਰ ਆਪਣਾ।
ਨੰਬਰ ਆਪਣਾ ਹੈਗਾ ਬਈ 9877868299 ਤੇ ਦੂਜਾ ਨੰਬਰ ਹੈ 9735550846, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਵੀਡੀਓ ਦੇਖਣ ਲਈ ਸਭ ਦਾ।